ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਸੋਹਣੇ ਟੌਪਿਕ ਤੇ ਗੱਲ ਕਰਾਂਗੇ। ਬਹੁਤ ਸੋਹਣੀ ਵੀਡੀਓ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਸੋ ਦੋਸਤੋ, ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਸੋ ਦੋਸਤੋ, ਅੱਜ ਆਪਾਂ ਤਿੰਨ ਚਾਰ ਗੱਲਾਂ ਕਰਾਂਗੇ ਵੀ ਤੁਹਾਡੇ ਵਿੱਚ ਕਿਹੜੀਆਂ ਕਮੀਆਂ ਹੁੰਦੀਆਂ ਨੇ ਕਈ ਲੋਕਾਂ ਵਿੱਚ, ਜਿਹਦੇ ਕਰਕੇ ਆਪਾਂ ਪਿੱਛੇ ਰਹਿ ਜਾਂਦੇ ਹਾਂ ਲਾਈਫ ਦੇ ਵਿੱਚ, ਹਨਾ, ਸਕਸੈਸ ਵਿੱਚ ਪਿੱਛੇ ਰਹਿ ਜਾਂਦੇ ਹਾਂ, ਆਪਣੀ ਜ਼ਿੰਦਗੀ 'ਚ ਪਿੱਛੇ ਰਹਿ ਜਾਂਦੇ ਹਾਂ। ਉਹਨਾਂ ਗੱਲਾਂ ਤੇ ਅੱਜ ਆਪਾਂ ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲੇ ਨੰਬਰ ਤੇ ਗੱਲ ਲੋਕਾਂ ਦੀ ਪਰਵਾਹ ਕਰਨੀ। ਆਪਾਂ ਕਈ ਵਾਰ ਲੋਕਾਂ ਦੀ ਬਹੁਤ ਜ਼ਿਆਦਾ ਪਰਵਾਹ ਕਰਨ ਲੱਗ ਜਾਂਦੇ ਹਾਂ ਵੀ ਯਾਰ ਉਹ ਕੀ ਕਹੂਗਾ, ਉਹ ਕੀ ਕਹੂਗਾ, ਫਲਾਨਾ ਕੀ ਕਹੂਗਾ ਤੇ ਢਿਮਕਾ ਕੀ ਕਹੂਗਾ, ਠੀਕ ਹੈ ਜੀ। ਜਿੰਨਾ ਚਿਰ ਆਪਾਂ ਲੋਕਾਂ ਦੀ ਪਰਵਾਹ ਕਰਨੀ ਨਹੀਂ ਛੱਡਦੇ, ਆਪਾਂ ਉਨੀ ਦੇਰ ਕਿਸੇ ਵੀ ਚੀਜ਼ ਵਿੱਚ ਕਾਮਯਾਬ ਨਹੀਂ ਹੋ ਸਕਦੇ ਹੈਗੇ, ਕਿਉਂਕਿ ਲੋਕਾਂ ਨੇ ਤੁਹਾਨੂੰ ਕਿਸੇ ਪਾਸੇ ਵੀ ਨਹੀਂ ਜਿਉਣ ਦੇਣਾ ਹੈਗਾ। ਲੋਕੀ ਇਹ ਲੋਕਾਂ ਦਾ ਇਹ ਜਿਹੜੀ ਦੁਨੀਆ ਵਾ, ਇਹ ਦੋ ਧਾਰੀ ਤਲਵਾਰ ਹੁੰਦੀ ਹੈ, ਇੱਧਰੋਂ ਵੀ ਕੱਟਦੀ ਹੈ, ਉੱਧਰੋਂ ਵੀ ਕੱਟਦੀ ਆ। ਜੇ ਤੁਸੀਂ ਉਹ ਕੰਮ ਕਰ ਲਿਆ ਨਾ, ਇਦਾਂ ਨਹੀਂ ਯਾਰ ਇਦਾਂ ਕਰਨਾ ਸੀ, ਉਹ ਕਰ ਲਿਆ, ਉਦਾਂ ਨਹੀਂ ਯਾਰ ਇਦਾਂ ਕਰਨਾ ਸੀ। ਇਸ ਲਈ ਲੋਕਾਂ ਦੀ ਪਰਵਾਹ ਕਰਨੀ ਛੱਡੋ। ਤੁਹਾਡਾ ਮਾਈਂਡ ਕੀ ਕਹਿੰਦਾ, ਤੁਹਾਡਾ ਮਾਈਂਡ ਕਿੱਧਰ ਨੂੰ ਫੋਕਸ ਕਰਦਾ, ਉਹਦੇ ਵੱਲ ਧਿਆਨ ਦਿਓ ਤੇ ਲੋਕਾਂ ਦੀ ਪਰਵਾਹ ਕਰਨੀ ਬਿਲਕੁਲ ਛੱਡ ਦਿਓ। ਸੋ ਦੋਸਤੋ, ਇਹ ਸੀ ਪਹਿਲੀ ਗੱਲ। ਦੂਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਤੁਹਾਡੀਆਂ ਜਿਹੜੀਆਂ ਆਪਣੀਆਂ ਕਮਜ਼ੋਰੀਆਂ ਹੁੰਦੀਆਂ। ਆਪਾਂ ਕਈ ਵਾਰ ਇਮੋਸ਼ਨ 'ਚ ਆ ਕੇ ਲੋਕਾਂ ਨੂੰ ਆਪਣੀਆਂ ਕਮਜ਼ੋਰੀਆਂ ਦੱਸ ਦਿੰਦੇ ਆ, ਜਿਹੜੇ ਆਪਣੇ ਨਾਲ ਉੱਠਣ ਬੈਠਣ ਵਾਲੇ ਹੁੰਦੇ ਆ। ਕਈ ਲੋਕ ਕਈ ਲੋਕ ਇਦਾਂ ਦੇ ਹੁੰਦੇ ਆ ਜਿਹੜੇ ਤੁਹਾਨੂੰ ਦੇਖ ਕੇ, ਤੁਹਾਨੂੰ ਦੁਖੀ ਦੇਖ ਕੇ ਖੁਸ਼ ਹੁੰਦੇ ਆ, ਹਨਾ, ਤੁਹਾਡੀ ਖੁਸ਼ੀ ਵਿੱਚ ਖੁਸ਼ ਨਹੀਂ ਹੁੰਦੇ। ਜੇ ਤੁਸੀਂ ਕਿਸੇ ਨੂੰ ਆਪਣੀ ਕਮਜ਼ੋਰੀ ਦੱਸੋਗੇ ਤਾਂ ਉਹ ਤੁਹਾਡਾ ਮਜ਼ਾਕ ਉਡਾਉਣਗੇ ਕਿਸੇ ਨਾ ਕਿਸੇ ਟਾਈਮ ਤੇ, ਹਨਾ, ਉਸ ਕਮਜ਼ੋਰੀ ਨੂੰ ਲੈ ਕੇ। ਸੋ ਕੋਸ਼ਿਸ਼ ਕਰੋ ਕਿ ਆਪਣੀਆਂ ਕਮਜ਼ੋਰੀਆਂ ਆਪਣੇ ਅੰਦਰ ਰੱਖਿਆ ਕਰੋ, ਸਗੋਂ ਆਪਣੀਆਂ ਕਮਜ਼ੋਰੀਆਂ ਨੂੰ ਆਪਣੀ ਤਾਕਤ ਬਣਾਓ, ਠੀਕ ਹੈ ਜੀ, ਤੇ ਮੋਟੀਵੇਟ ਹੋਵੋ ਵੀ ਡੀਮੋਟੀਵੇਟ ਨਾ ਹੋਵੋ। ਸੋ ਦੋਸਤੋ, ਕਿਸੇ ਨਾਲ ਆਪਣੀਆਂ ਕਮਜ਼ੋਰੀਆਂ ਨਾ ਸਾਂਝੀਆਂ ਕਰਿਆ ਕਰੋ। ਬਹੁਤ ਘੱਟ ਲੋਕ ਹੁੰਦੇ ਆ ਜਿਹੜੇ ਤੁਹਾਡੇ ਨਾਲ ਉੱਠਦੇ ਬੈਠਦੇ ਹੁੰਦੇ ਆ, ਜਿਹੜੇ ਉਹਨਾਂ 'ਚ ਜਿਹੜੇ ਤੁਹਾਡੇ ਨਾਲ ਸੁੱਖ ਦੁੱਖ ਵਿੱਚ ਤੁਹਾਡੇ ਸਾਂਝੀ ਹੁੰਦੇ ਆ, ਪਰ ਜ਼ਿਆਦਾ ਲੋਕ ਲੱਤਾਂ ਖਿੱਚਣ ਵਾਲੇ ਹੁੰਦੇ ਆ। ਸੋ ਦੋਸਤੋ, ਤੀਜੇ ਨੰਬਰ ਤੇ ਗੱਲ ਕਰਾਂਗੇ, ਜੇਕਰ ਤੁਸੀਂ ਕੋਈ ਵੀ ਕੰਮ ਦੇ ਵਿੱਚ ਹੱਥ ਪਾਉਣੇ ਹੋ, ਹਨਾ, ਨਹੀਂ ਸਕਸੈਸ ਮਿਲਦੀ, ਚਲੋ ਟੈਨਸ਼ਨ ਹੁੰਦੀ ਆ, ਪਰ ਜ਼ਿਆਦਾ ਟੈਨਸ਼ਨ ਲੈਣ ਨਾਲ ਕੁਝ ਨਹੀਂ ਹੁੰਦਾ ਹੈਗਾ। ਟੈਨਸ਼ਨ ਨਾਲ ਕੰਮ ਖਰਾਬ ਹੀ ਹੁੰਦਾ। ਇਸ ਲਈ ਡੀਮੋਟੀਵੇਟ ਨਾ ਹੋਇਆ ਕਰੋ, ਆਪਣੇ ਆਪ ਨੂੰ ਮੋਟੀਵੇਟ ਰੱਖਿਆ ਕਰੋ, ਪੋਜ਼ਿਟਿਵ ਸੋਚਿਆ ਕਰੋ। ਚਲੋ ਕੋਈ ਗੱਲ ਨਹੀਂ, ਜੇ ਫੇਲੀਅਰ ਦਾ ਸਾਹਮਣਾ ਕਰਨਾ ਪੈ ਜਾਂਦਾ ਤਾਂ ਫੇਲੀਅਰ ਵੀ ਸਾਨੂੰ ਕੋਈ ਨਾ ਕੋਈ ਐਕਸਪੀਰੀਅੰਸ ਦੇ ਕੇ ਜਾਂਦੀ ਹੈ ਵੀ ਅਸੀਂ ਨੈਕਸਟ ਟਾਈਮ ਤੋਂ ਉਹ ਗਲਤੀ ਨਾ ਕਰੀਏ, ਉਹ ਗਲਤੀ ਨਾ ਦੁਹਰਾਈਏ। ਸੋ ਕਦੇ ਵੀ ਡੀਮੋਟੀਵੇਟ ਨਹੀਂ ਹੋਣਾ, ਆਪਣੀ ਸੋਚ ਨੂੰ ਹਮੇਸ਼ਾ ਪੋਜ਼ਿਟਿਵ ਰੱਖੋ। ਜੇ ਫੇਲ ਹੁੰਦੇ ਕੋਈ ਗੱਲ ਨਹੀਂ, ਇੱਕ ਵਾਰ ਟਰਾਈ ਕਰੋ, ਦੋ ਵਾਰ ਕਰੋ, ਤਿੰਨ ਵਾਰ ਕਰੋ, ਚੌਥੀ ਵਾਰ ਤਾਂ ਸਕਸੈਸ ਜ਼ਰੂਰ ਮਿਲੂਗੀ ਤੇ ਫੇਲੀਅਰ ਵੀ ਕੁਝ ਨਾ ਕੁਝ ਸਿਖਾ ਕੇ ਜਾਂਦੀ ਆ। ਸੋ ਦੋਸਤੋ, ਜੇ ਇਹ ਤਿੰਨ ਗੱਲਾਂ ਤੁਸੀਂ ਆਪਣੀ ਲਾਈਫ ਦੇ ਵਿੱਚ ਫਿੱਟ ਕਰ ਲਓਗੇ ਤਾਂ ਤੁਹਾਡੀ ਲਾਈਫ ਬਹੁਤ ਵਧੀਆ ਹੋ ਜਾਊਗੀ। ਕਰਕੇ ਦੇਖਿਓ, ਅਜ਼ਮਾ ਕੇ ਦੇਖਿਓ ਇਹਨਾਂ ਗੱਲਾਂ ਨੂੰ। ਸੋ ਇੱਥੇ ਵੀਡੀਓ the and ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you very much. Sat Sri ਅਕਾਲ ਜੀ।